ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ। ਤੁਹਾਨੂੰ ਦੱਸ ਦਈਏ ਕਿ ਹਰ ਪਾਸੇ ਜਿੱਥੇ ਜਿੱਥੇ ਵੀ ਦਰਿਆ ਲੱਗਦੇ ਨੇ ਤੇ ਦਰਿਆਵਾਂ ਦੇ ਨਾਲ ਲੱਗਦੇ ਲੋਕਾਂ ਦੇ ਲਈ ਇਹ ਪਾਣੀ ਮੁਸੀਬਤ ਬਣਦਾ ਜਾ ਰਿਹਾ ਹੈ। ਇਸੇ ਤਰ੍ਹਾਂ ਹੀ ਤੁਹਾਨੂੰ ਦੱਸ ਦਈਏ ਕਿ ਮਕੌੜਾ ਪੱਤਣ ਰਾਵੀ ਦਰਿਆ ਵੀ ਉਛਲ ਕੇ ਬਾਹਰ ਨੂੰ ਆ ਰਿਹਾ ਆ। ਤੁਹਾਨੂੰ ਦੱਸ ਦਈਏ ਕਿ ਪਹਾੜਾਂ ਦੇ ਵਿੱਚ ਤੇਜ਼ ਬਰਸਾਤਾਂ, ਕਲਾਊਡ ਬਲਾਸਟ ਹੋਣ ਦੇ ਨਾਲ ਜਿਹੜਾ ਆ ਉਹ ਜਿਹੜੇ ਆ ਪਾਣੀ ਦਰਿਆਵਾਂ ਦੇ ਵਿੱਚ ਵੱਧ ਗਏ, ਇੰਨੇ ਜ਼ਿਆਦਾ ਵੱਧ ਗਏ ਕਿ ਦਰਿਆਵਾਂ ਤੇ ਕੰਢਿਆਂ ਤੋਂ ਹੱਦ ਪਾਰ ਕਰਕੇ ਦਰਿਆ ਜਿਹੜੇ ਨੇ ਉਹ ਜਿਹੜੇ ਆ ਸੁੱਕੇ ਸਥਾਨਾਂ ਵੱਲ ਨੂੰ, ਪਿੰਡਾਂ ਵੱਲ ਨੂੰ ਵਹਿਣੇ ਸ਼ੁਰੂ ਹੋ ਗਏ, ਜਿਹਦੇ ਨਾਲ ਬਹੁਤ ਸਾਰੇ ਥਾਵਾਂ ਤੇ ਪਿੰਡਾਂ ਨੂੰ ਨੁਕਸਾਨ ਹੋਣੇ ਸ਼ੁਰੂ ਹੋ ਗਏ। ਤੇ ਇਸੇ ਤਰ੍ਹਾਂ ਹੀ ਜਿਹੜਾ ਆ ਤੁਸੀਂ ਦੇਖਦੇ ਪਏ ਹੋ ਕਿ ਮਕੌੜਾ ਪੱਤਣ ਤੋਂ ਵੀ ਜਿਹੜੀਆਂ ਨੇ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਕਿ ਦਰਿਆ ਦਾ ਪਾਣੀ ਬਾਹਰ ਨੂੰ ਆਉਣਾ ਸ਼ੁਰੂ ਹੋ ਗਿਆ। ਇਸ ਦੇ ਲਈ ਜਿਹੜਾ ਆ ਪਹਿਲਾਂ ਹੀ ਜਿਹੜਾ ਆ ਉਹ ਜ਼ਿਲ੍ਹਾ ਪ੍ਰਸ਼ਾਸਨ ਨੇ ਹਦਾਇਤਾਂ ਦੇ ਦਿੱਤੀਆਂ ਸੀ, ਅਲਰਟ ਜਾਰੀ ਕਰ ਦਿੱਤਾ ਸੀ ਕਿ ਦਰਿਆ ਦੇ ਕੰਢੇ ਤੇ ਰਹਿਣ ਵਾਲੇ ਲੋਕ ਜਿਹੜੇ ਆ ਉਹ ਇੱਥੋਂ ਥੋੜ੍ਹਾ ਦੂਰ ਹੋ ਜਾਣ। ਤੇ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੇ ਲੋਕ ਜਿਹੜੇ ਆ ਸਾਈਡਾਂ ਨੂੰ ਹੋ ਵੀ ਗਏ ਤੇ ਆਪਣੇ ਬਚਾਓ ਦੇ ਲਈ, ਪਰ ਤੁਸੀਂ ਦੇਖਦੇ ਹੋ ਕਿ ਪਾਣੀ ਦਾ ਸਤਰ ਲਗਾਤਾਰ ਦਰਿਆ ਦੇ ਵਿੱਚ ਜਿਹੜਾ ਆ ਵੱਧਦਾ ਜਾ ਰਿਹਾ ਤੇ ਇਸੇ ਸਥਿਤੀ ਦਾ ਜਾਇਜ਼ਾ ਲੈਣ ਦੇ ਵਾਸਤੇ ਜ਼ਿਲ੍ਹਾ ਪ੍ਰਸ਼ਾਸਨ ਦੀ ਟੀਮ ਉੱਥੇ ਪਹੁੰਚਦੀ ਹੈ ਤੇ ਜਾਇਜ਼ਾ ਲੈਂਦੀ ਹੈ। ਤੁਹਾਨੂੰ ਦੱਸ ਦਈਏ ਕਿ ਜਾਇਜ਼ਾ ਲੈਣ ਦੇ ਲਈ ਗੁਰਦਾਸਪੁਰ ਤੋਂ ਸਪੈਸ਼ਲ ਐਸਐਸਪੀ ਤੇ ਏਡੀਸੀ ਗੁਰਦਾਸਪੁਰ ਜਿਹੜੇ ਨੇ ਉਹ ਪਹੁੰਚਦੇ ਨੇ ਦਰਿਆ ਦੇ ਕੰਢੇ ਦੇ ਉੱਤੇ ਜਾਇਜ਼ਾ ਲੈਣ ਦੇ ਲਈ। ਪਾਣੀ ਦਾ ਪਾਣੀ ਦਾ ਜਿਹੜਾ ਸਤਰ ਆ ਉਹ ਦਰਿਆ ਦੇ ਵਿੱਚ ਵੱਧਦਾ ਜਾ ਰਿਹਾ ਆ, ਪਰ ਉੱਥੇ ਹੀ ਜਦੋਂ ਉਹ ਜ਼ਿਲ੍ਹਾ ਪ੍ਰਸ਼ਾਸਨ ਦੀ ਟੀਮ, ਪੁਲਿਸ ਪ੍ਰਸ਼ਾਸਨ ਦੀ ਟੀਮ ਉੱਥੇ ਪਹੁੰਚੀ ਤਾਂ ਉਹਨਾਂ ਨੇ ਪਾਣੀ ਦੇ ਸਤਰ ਦਾ ਖੁਦ ਜਾਇਜ਼ਾ ਲਿਆ। ਇਹਦੇ ਵਿੱਚ ਐਸਐਸਪੀ ਗੁਰਦਾਸਪੁਰ, ਏਡੀਸੀ ਗੁਰਦਾਸਪੁਰ ਤੇ ਡੀਐਸਪੀ ਦੀਨਾਨਗਰ ਤੇ ਹੋਰ ਵੀ ਕਈ ਜਿਹੜੇ ਅਫਸਰ ਨੇ ਉਹ ਇੱਥੇ ਪਹੁੰਚੇ, ਜਿਨ੍ਹਾਂ ਨੇ ਪਾਣੀ ਦਾ ਜਾਇਜ਼ਾ ਲਿਆ ਤੇ ਜਿਹੜਾ ਕਿ ਪਾਣੀ ਦਾ ਜਾਇਜ਼ਾ ਲੈਣ ਤੋਂ ਬਾਅਦ ਉਹ ਉਹਨਾਂ ਨੇ ਕੀ ਕਿਹਾ, ਤੁਹਾਨੂੰ ਦੱਸ ਦਈਏ ਕਿ ਇੱਥੇ ਡੀ ਸਾਹਿਬ ਨੇ ਜਦੋਂ ਗੱਲਬਾਤ ਕੀਤੀ ਤਾਂ ਏਡੀਸੀ ਸਾਹਿਬ ਨੇ ਸਿੱਧੇ ਤੌਰ ਤੇ ਕਿਹਾ ਕਿ ਗੁੱਜਰਾਂ ਦੇ ਡੇਰੇ ਜਿਹੜੇ ਨੇ ਉਹ ਚੁਕਵਾ ਦਿੱਤੇ ਗਏ ਨੇ। ਗੁੱਜਰਾਂ ਦੇ ਡੇਰਿਆਂ ਤੇ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ। ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਗੁੱਜਰਾਂ ਦੇ ਡੇਰੇ ਚੁਕਵਾ ਤਾਂ ਦਿੱਤੇ, ਉੱਥੇ ਹੀ ਉਹਨਾਂ ਨੇ ਕਿਹਾ ਕਿ ਇਸ ਹੜ੍ਹ ਦੀ ਮਾਰ ਦੇ ਨਾਲ ਨਜਿੱਠਣ ਦੇ ਲਈ ਜ਼ਿਲ੍ਹਾ ਪ੍ਰਸ਼ਾਸਨ ਪੂਰੀ ਤਰ੍ਹਾਂ ਤਿਆਰ ਹੈ। ਕਿਸੇ ਵੀ ਤਰ੍ਹਾਂ ਦੀ ਜਿਹੜੀ ਉਹ ਘਬਰਾਉਣ ਦੀ ਜ਼ਰੂਰਤ ਨਹੀਂ ਹੈਗੀ, ਨਾ ਹੀ ਡਰਨ ਦੀ ਜ਼ਰੂਰਤ ਹੈ, ਚਿੰਤਾ ਕਰਨ ਦੀ ਕੋਈ ਲੋੜ ਨਹੀਂ ਹੈ। ਜੇਕਰ ਕੋਈ ਐਸੀ ਸਥਿਤੀ ਬਣਦੀ ਹੈ ਤੇ ਉਹਨੂੰ ਜਿਹੜਾ ਆ ਨਜਿੱਠਣ ਲਈ ਜ਼ਿਲ੍ਹਾ ਪ੍ਰਸ਼ਾਸਨ ਦੀਆਂ ਟੀਮਾਂ ਤਿਆਰ ਬਰ ਤਿਆਰ ਬੈਠੀਆਂ ਹੋਈਆਂ ਨੇ। ਬਾਕੀ ਆਓ ਗੱਲਬਾਤ ਸੁਣ ਲੈਂਦੇ ਹਾਂ ਕੀ ਕਹਿੰਦੇ ਨੇ ਗੁਰਦਾਸਪੁਰ ਜ਼ਿਲ੍ਹਾ ਪ੍ਰਸ਼ਾਸਨ ਦੇ ਅਫਸਰ ਸਾਹਿਬਾਨ।
ਸਾਡੀ ਨਾ ਆਰਟੀ ਟੀਮ ਹੈ, ਰੈਪਿਡ ਰਿਸਪੌਂਸ ਟੀਮ, ਸਾਡੇ ਐਸਐਮਓ ਦੀ ਨਿਗਰਾਨੀ ਤੇ ਲੱਗੀ ਹੈ ਟੀਮ। ਕਿਸੇ ਵੀ ਤਰ੍ਹਾਂ ਦਾ ਕੋਈ ਫਲੱਡ ਦਾ ਕੋਈ ਚਾਂਸ ਬਣਦਾ ਹੈ, ਤੇ ਉੱਥੇ ਸਾਡੀ ਟੀਮ ਅ, ਤਿੰਨ ਚਾਰ ਟੀਮਾਂ ਬਣੀਆਂ ਸਾਡੀਆਂ ਤੇ ਆਪਾਂ ਰਿਸਪੌਂਸ ਕਰਨਾ ਹੈ। ਕਿਸੇ ਵੀ ਤਰ੍ਹਾਂ ਦਾ ਕੋਈ ਐਮਰਜੈਂਸੀ ਬਣਦੀ ਹੈ, ਕਿਸੇ ਵੀ ਤਰ੍ਹਾਂ ਦਾ ਕੁਝ ਹੁੰਦਾ ਹੈ, ਤੇ ਸਾਡੀ ਟੀਮ ਬਿਲਕੁਲ ਤਿਆਰ ਹੈ। ਵੈਸੇ ਤੇ ਦੇਖਦੇ ਪਏ ਆ ਲੈਵਲ ਜਿਹੜਾ ਪਾਣੀ ਦਾ ਉੱਥੇ ਤੇ ਉੱਥੇ ਹੀ ਹੈ, ਵਧਿਆ ਨਹੀਂ ਹੈ, ਮੈਨੂੰ ਲੱਗਦਾ ਕਿ ਘਟ ਗਿਆ ਅੱਗੇ ਨਾਲੋਂ। ਜੇ ਫਿਰ ਵੀ ਕੋਈ ਕਿਸੇ ਵੀ ਤਰ੍ਹਾਂ ਦਾ ਕੋਈ ਐਮਰਜੈਂਸੀ ਬਣਦੀ ਹੈ ਤੇ ਆਪਣੀ ਪੀਐਸਸੀ ਬਹਿਰਾਮਪੁਰ ਦੀ ਟੀਮ, ਤਿੰਨ ਚਾਰ ਟੀਮਸ ਬਣੀ ਦੀਆਂ, ਉਹ ਬਿਲਕੁਲ ਤਿਆਰ ਹੈ। ਫਸਟ ਏਡ ਬਾਕਸ ਸਾਡੇ, ਐਂਬੂਲੈਂਸ ਵਗੈਰਾ ਸਭ ਰੈਡੀ ਹੈ।
ਸ਼ੈਲਟਰ ਬਣਾਏ ਗਏ ਨੇ?
ਸ਼ੈਲਟਰ ਹੋਮ ਬਣੇ ਆ ਸਰ, ਇੱਕ ਇੱਥੇ ਬਣਿਆ ਆਪਣੇ ਮਕੋੜਾ, ਇੱਕ ਬਣਿਆ ਚੌਕਰਾ।
ਫਿਲਹਾਲ ਸਥਿਤੀ ਕੀ ਹੈਗੀ ਹੈ ਇਸ ਵਕਤ?
ਸਥਿਤੀ ਨਾਰਮਲ ਹੈ, ਕੋਈ ਡਰਨ ਵਾਲੀ ਗੱਲ ਨਹੀਂ।
ਉਹ ਗੁਜਰਾਂ ਡੇਰੇ ਹੱਥਾਂ ਲੈ ਕੇ ਨੇ?
ਟਾਲੇ ਸਰ, ਦੋ ਚਾਰ ਗੁਜਰਾ ਡੇਰੇ ਗਾਂਹ ਲੈ ਗਏ ਆਪਾਂ।
ਸੱਚੇ ਜਗ੍ਹਾ ਬਚਾਤਾ?
ਸਭ ਜਗ੍ਹਾ ਠੀਕ ਹੈ।
ਕੀ ਨਾਮ ਸਰ ਆਪਣਾ?
ਡਾਕਟਰ ਅਮੀ ਨਾਮ ਹੈ ਇਹਦਾ ਸਰ।
ਠੀਕ ਠੀਕ, ਬਹੁਤ ਠੀਕ।
ਹਾਂਜੀ।
ਆਪ ਮੌਕਾ ਵੇਖਣ ਆਏ ਆ ਸਾਰੇ। ਅਹ ਜਿਸ ਤਰ੍ਹਾਂ ਕਿ ਸਾਰੀਆਂ ਆਲਰੇਡੀ ਹੁਣ ਤੁਸੀਂ ਦੇਖ ਰਹੇ ਹੋ ਤੇ ਐਕਸੀਅਨ ਸਾਹਿਬ ਵੀ ਸਾਡੇ ਇੱਥੇ ਨੇ, ਉਹਨਾਂ ਨੇ ਦੱਸਿਆ ਕਿ ਪਾਣੀ ਜਿੰਨਾ ਮੈਕਸਿਮਮ ਆਉਣਾ ਸੀਗਾ ਹੁਣ ਰਿਸੀਡ ਹੋ ਰਿਹਾ ਐਂਡ ਇਹ ਸਾਰਿਆਂ ਲਈ ਸਾਡੇ ਲਈ ਇੱਕ ਮੈਂ ਕਹਾਂਗਾ ਕਿ ਹੋਪ ਵਾਲੀ ਜਿਹੜੀ ਕੰਡੀਸ਼ਨ ਹੈ। ਤੇ ਦੂਜੀ ਗੱਲ, ਪਾਣੀ ਦਾ ਮੌਕਾ ਵੇਖਿਆ ਗਿਆ ਕਿ ਜਿਹੜੇ ਘਰਾਂ 'ਚ ਰੈਜ਼ੀਡੈਂਸ਼ੀਅਲ ਏਰੀਆ ਉਹ ਬਚੇ ਨੇ, ਉਹਨਾਂ ਤੱਕ ਪਾਣੀ ਨਹੀਂ ਪਹੁੰਚਿਆ। ਫਿਰ ਵੀ ਅਸੀਂ ਜਿਹੜੀਆਂ ਟੀਮਸ ਹੈ ਇੱਥੇ ਨਾਲ ਹੀ ਨੀਅਰ ਬਾਈ ਸਕੂਲ ਜਿਹੜਾ ਸਾਡਾ, ਉੱਥੇ ਮੈਡੀਕਲ ਟੀਮਸ ਹੋ ਗਈਆਂ, ਹੋਰ ਹਰ ਤਰ੍ਹਾਂ ਦੀ ਫੈਸਿਲਿਟੀ ਦੀ ਜਿਹੜੀਆਂ ਟੀਮਸ ਹੈ ਅਸੀਂ ਇੱਥੇ ਡਿਪਿਊਟ ਕਰ ਦਿੱਤੀਆਂ। ਸਾਡਾ ਰੈਵਨਿਊ ਸਟਾਫ, ਸਾਡਾ ਜਿਹੜਾ ਐਕਸ਼ਨ ਕੰਸਰਨ ਨੇ ਮਾਈਨਿੰਗ ਵਾਲੇ, ਉਹ ਉੱਥੇ ਨੇ ਸਾਡੇ ਨਾਲ, ਆਪਣੇ ਹਲਕਾ ਇੰਚਾਰਜ ਨੇ, ਐਸਡੀਐਮ ਸਾਹਿਬ ਨੇ ਆਪ ਇੱਥੇ ਸਾਰੇ ਆਣ ਕੇ ਅਸੀਂ ਵੇਖਿਆ। ਸਪੈਸ਼ਲੀ ਐਸਐਸਪੀ ਸਰ ਵੱਲੋਂ ਨਿਰਦੇਸ਼ ਨੇ ਕਿ ਅਸੀਂ ਜਿਹੜੀ ਪਾਰ ਦੀ ਗੱਲ ਕਰੀਏ ਪਿੰਡਾਂ ਦੀ, ਉਹ ਜਿਹੜੇ ਲੋਕ ਨੇ ਉਹ ਹਾਈ ਲਾਈਨ ਤੇ ਨੇ, ਉਹਨਾਂ ਦੇ ਨਾਲ ਫੋਨ ਤੇ ਵੀ ਰਾਬਤਾ ਕਾਇਮ ਕੀਤਾ ਜਾ ਰਿਹਾ ਹੈ। ਉਸ ਤੋਂ ਬਾਅਦ ਕਿਸੇ ਤਰ੍ਹਾਂ ਦੀ ਕੋਈ ਫੂਡ ਦੀ ਸ਼ੋਰਟੇਜ ਆਉਂਦੀ ਹੈ, ਮੈਡੀਸਿਨ ਦੀ ਆਉਂਦੀ, ਉਹ ਵੀ ਪਹੁੰਚਾ ਦਿੱਤੀ ਜਾਏਗੀ। ਇਸ ਸੰਬੰਧੀ ਜਿਹੜੀਆਂ ਸਾਡੀਆਂ ਕਿਸ਼ਤੀਆਂ, ਜਿਹੜੀਆਂ ਅਸੀਂ ਬੋਟਸ ਆ, ਉਹਨਾਂ ਦੀ ਰਿਪੇਅਰ ਕਰਾ ਕੇ ਰੱਖ ਲਈਆਂ ਸੀਗੀਆਂ, ਉਹ ਵੀ ਅਸੀਂ ਤੇ ਪਹੁੰਚ ਰਹੀਆਂ ਤੇ ਜਿਸ ਤਰ੍ਹਾਂ ਥੋੜ੍ਹਾ ਜਿਹਾ ਪਾਣੀ ਦਾ ਫਲੋ ਥੋੜ੍ਹਾ ਠੀਕ ਹੁੰਦਾ ਤੇ ਉਸ ਨਾਲ ਸੰਬੰਧੀ ਜਾ ਕੇ ਮੌਕਾ ਵੇਖ ਲਿਆ ਜਾਏਗਾ ਐਂਡ ਜੋ ਫੈਸਿਲਿਟੀ ਉਹਨਾਂ ਨੂੰ ਲੋੜ ਹੈ ਉਹ ਸਾਰੀ ਪ੍ਰੋਵਾਈਡ ਕਰਵਾ ਦਿੱਤੀ।
ਫਿਲਹਾਲ ਹੁਣ ਪਾਣੀ ਘਟਣ ਦੇ ਚਾਂਸ ਹੈਗੇ?
ਹਾਂਜੀ ਹਾਂਜੀ ਬਿਲਕੁਲ ਜੀ। ਤੁਸੀਂ ਵੇਖ ਸਕਦੇ ਹੋ ਕਿ ਦਰਖਤਾਂ ਦੇ ਜਿਹੜੇ ਇੱਕ ਬੜਾ ਵਧੀਆ ਹੁੰਦਾ ਕਿ ਦਰਖਤਾਂ ਦੇ ਪਾਣੀ ਦਾ ਲੈਵਲ ਤੁਹਾਨੂੰ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਕਿ ਵੱਧ ਰਿਹਾ ਕਿ ਘਟ ਰਿਹਾ ਐਂਡ ਜੋ ਗਰਾਊਂਡ ਸਿਚੁਏਸ਼ਨ ਹੈ ਅਸੀਂ ਖੁਦ ਵੇਖਿਆ ਕਿ ਉਹ ਜਿਹੜਾ ਪਾਣੀ ਰਿਸੀਡ ਕਰ ਰਿਹਾ।
ਪੂਰੇ ਜ਼ਿਲ੍ਹੇ ਸਥਿਤੀ ਕੰਟਰੋਲ ਚ ਹੈ ਜੀ, ਪੂਰੇ ਜ਼ਿਲ੍ਹੇ ਚ?
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ।
ਆਲਮ ਜੀ, ਕਦੋਂ ਤੋਂ ਇੱਥੇ ਰਹਿ ਰਹੇ ਹੋ ਤੁਸੀਂ?
ਇਹ ਜੰਪਾਲ ਤੋਂ ਇੱਥੇ ਹੈ ਜੀ।
ਤੇ ਹੁਣ ਕਿਉਂ ਇੱਥੇ ਜਾ ਰਹੇ ਹੋ ਛੱਡ ਕੇ?
ਆ ਬ੍ਰਹਮਪੁਰ ਐਸਐਚਓ ਜੀ ਆਏ, ਉਹਨਾਂ ਕਿਹਾ ਥੋੜੇ ਪਿੱਛੇ ਜੋ ਪਾਣੀ ਦਾ ਪਤਾ ਨਹੀਂ ਹੁੰਦਾ, ਉਸ ਕਰਕੇ ਜਾ ਰਹੇ ਨੇ।
ਤੇ ਪਾਣੀ ਦਾ ਪੱਧਰ ਵਧਿਆ ਹੁਣ ਇੱਥੇ?
ਆਹੋ, ਪਾਣੀ ਵਧਿਆ।
ਕਿੰਨਾ ਕੁ ਪਾਣੀ ਵਧਿਆ ਇੱਥੇ?
ਥੋੜਾ ਹੀ ਵਧਿਆ, ਉਹਨਾਂ ਖਾਸ ਵੀ ਨਹੀਂ, ਪਾਣੀ ਠੀਕ ਚੱਲਣ ਦਾ ਆਪਣੇ ਆਪ ਦੌਰ ਦੇ ਵਿੱਚ ਵੈਸੇ।
ਵਧਿਆ ਰਾਤ ਤੱਕ ਹੁਣ?
ਇਹ ਕੋਈ ਪੰਜ ਵਜੇ ਆਇਆ ਸਵੇਰੇ ਪਾਣੀ।
ਕਹਿ ਰਹੇ ਆ ਕਿ ਹੋਰ ਪਾਣੀ ਛੱਡਿਆ ਡੇਢ ਅ, ਲੱਖ ਕਿਊਸਿਕ।
ਹੁਣ ਇੰਨਾ ਨਹੀਂ ਪਤਾ, ਇੰਨਾ ਤੁਹਾਨੂੰ ਮੁਲਾਜ਼ਮਾਂ ਨੂੰ ਪਤਾ ਹੈਗਾ ਉੱਪਰ, ਅਸੀਂ ਕੀ ਕਹਿ ਸਕਦੇ ਵੀ ਛੱਡਿਆ ਜਾਂ ਨਹੀਂ ਛੱਡਿਆ ਨਜਾਇਜ਼।
ਤੇ ਇੱਥੋਂ ਛੱਡ ਕੇ ਫਿਰ ਕਿੱਧਰ ਨੂੰ ਜਾਓਗੇ?
ਆ ਤੁਸੀਂ ਦੇ ਖੱਜਲ ਖੁੱਜਲ ਹੋ ਜਾਣਾ ਭਰਾ, ਕਰਨਾ ਕੀ ਆ।
ਕਿੰਨੀਆਂ ਕੁ ਮੁਸ਼ਕਲਾਂ ਆਉਂਦੀਆਂ ਜੀ ਫਿਰ ਇਦਾਂ?
ਬਹੁਤ ਜ਼ਿਆਦਾ ਪਰੇਸ਼ਾਨੀਆਂ, ਬਹੁਤ ਜ਼ਿਆਦਾ।
ਕਿੰਨਾ ਕੁ ਡੰਗਰ ਮਾਲ ਬੱਚਾ ਆਪਣੇ ਕੋਲ?
ਆ ਮਾਲ ਬੱਚਾ ਹੈ ਸਾਡੇ ਪੰਜ ਸੱਤ ਘਰ ਹੈ, ਕੋਈ ਸੌ ਡੇਢ ਸੌ ਮੱਝ ਸਾਡੇ ਕੋਲ।
ਤੇ ਸਾਰੇ ਹੀ ਜਾ ਰਹੇ ਪੰਜ ਸੱਤ ਘਰ ਸਾਰੇ?
ਸਾਰੇ ਸਾਰੇ ਸਾਰੇ।
ਅ, ਦੱਸਿਆ ਕੁਝ ਕਿੰਨੇ ਕੁ ਦੇਰ ਰਹਿਣਗੇ ਜਿੰਦਰ?
ਇਹਨਾਂ ਨੇ ਦੱਸਿਆ, ਹੁਣ ਦੇਖੋ।
ਜਿੰਦਰ ਪਾਣੀ ਰਹੇਗਾ ਉਨੀ ਦੇਰ ਜਾਣਾ।
ਜੇ ਜਦੋਂ ਪਾਣੀ ਰਹੇਗਾ ਹੁਣ ਚਿਰ ਤੱਕ ਹੀ ਹੈ ਬਸ।
ਹੂੰ।
ਫਿਰ ਮੁੜ ਕੇ ਇੱਧਰ ਹੀ ਆ ਜਾਣਾ।
ਕਿੰਨੀ ਦੇਰ ਤੋਂ ਇੱਥੇ ਰਹਿ ਰਹੇ ਹੋ ਤੁਸੀਂ?
ਅਸੀਂ ਜੰਪਲ ਤੋਂ ਇੱਥੇ ਆ ਜੀ, ਬਚਪਨ ਤੋਂ ਹੀ।
ਦੱਸਿਆ ਤੇ ਐ ਨੇ।
ਤੇ ਪਹਿਲੇ ਵੀ ਕਦੀ ਏਦਾਂ ਹੋਇਆ?
ਪ੍ਰਸ਼ਾਸਨ ਦੇ
ਪਹਿਲੇ ਵੀ ਆਂਦਾ ਪਾਣੀ, ਪਹਿਲੇ ਵੀ ਹੋਇਆ, ਬੜੀ ਵਾਰੀ ਹੁੰਦਾ ਇੱਥੇ, ਇਦਾਂ ਹੀ ਹੋਣ ਹੁੰਦਾ।
ਕੋਈ ਪ੍ਰਸ਼ਾਸਨ ਦੇ ਵੱਲੋਂ ਕੋਈ ਮਦਦ ਭੇਜੀ ਗਈ ਹੈ ਹੁਣ ਤੱਕ ਕੋਈ?
ਕੋਈ ਕੱਖ ਨਹੀਂ ਭੇਜਦਾ ਸਾਨੂੰ ਯਾਰ, ਗਰੀਬਾਂ ਨੂੰ ਕੋਈ ਕੱਖ ਨਹੀਂ ਭੇਜਦਾ। ਹਾਂ,
ਅਗਰ ਪਾਣੀ ਵੱਧ ਜਾਂਦਾ ਤਾਂ ਫਿਰ ਇੱਥੋਂ ਤੱਕ।
ਜੇ ਇੱਥੇ ਨੁਕਸਾਨ ਵੀ ਸਾਡਾ ਹੋ ਜਾਣਾ ਤਾਂ ਵੀ ਕੋਈ ਕੱਖ ਨਹੀਂ ਭੇਜਦਾ ਯਾਰ। ਇਦਾਂ ਹੀ ਆਪੇ ਰੱਬ ਨੂੰ ਹੀ ਉਹ ਰੱਬ ਦੇਣ ਦਾ, ਜਿੱਦਾਂ ਰੱਬ ਖਾਣ ਦੇ ਭਰਾ, ਇਹੋ ਚੱਕਰ ਆ। ਕੋਈ ਕਿਹੜਾ ਨਹੀਂ,
ਪੁਲ ਪੁਲਿਸ ਤੋਂ ਇਲਾਵਾ ਕੋਈ ਹੋਰ ਅਧਿਕਾਰੀ ਇੱਥੇ ਆਇਆ ਮੌਕੇ ਤੇ?
ਹੋਰ ਕੋਈ ਨਹੀਂ ਆਇਆ। ਪੁਲਿਸ ਤੋਂ ਬਿਨਾਂ ਕੋਈ ਨਹੀਂ ਆਉਂਦਾ, ਜਾਂ ਤੁਸੀਂ ਆਉਂਦੇ ਹੋ ਜਾਂ ਪੁਲਿਸ ਵਾਲੇ ਆਉਂਦੇ ਵਿਚਾਰੇ, ਉਹ ਐਸਐਚਓ ਆਉਂਦੇ ਬ੍ਰਹਮਪੁਰੋਂ ਮਦਦ ਵਾਸਤੇ ਵੀ ਜਾਓ ਡੰਗਰ ਪਿੱਛੇ ਕਰ ਲਓ, ਮਾਲ ਬੱਚਾ ਪਿੱਛੇ ਕਰ ਲਓ, ਆਪਣਾ ਸਮਾਨ ਨੂੰ ਪਿੱਛੇ ਚੁੱਕ ਲਓ। ਇਹੋ ਚੱਕਰ ਹੋਣ ਕਿ ਵਿਚਾਰੇ ਇੰਨਾ ਹੈਲਪ ਕਰ ਜਾਂਦੇ ਆਣ ਕੇ ਉਹ ਵੀ। ਹਾਂਜੀ।
ਠੀਕ ਆ ਭਾਜੀ।
ਪ੍ਰਵੀਨ ਸਿੰਘ।
ਪਿੱਛੇ ਹੋ
ਇਹ ਸਵੇਰ ਦਾ ਹੀ ਹੈ, ਦਸ ਗਿਆਰਾਂ ਵਜੇ ਦਾ ਤੇ ਦਰਿਆ ਦੇ ਵਿੱਚ ਹੀ ਪਹਿਲਾਂ ਪੂਰਾ, ਉਸ ਤੋਂ ਬਾਅਦ ਫਿਰ ਬਾਹਰ ਨਿਕਲਣਾ ਸ਼ੁਰੂ ਹੋ ਗਿਆ। ਬਥੇਰੀਆਂ ਦੀ ਬੇੜੀ ਬੰਦ ਹੋ ਗਈ ਹੈ, ਆਣਾ ਜਾਣਾ ਬੰਦ ਹੋ ਗਿਆ, ਜਿਹੜਾ ਪਾਰ ਦਾ ਸਿਸਟਮ ਵੀ ਸਾਰਾ ਖਤਮ ਹੋ ਗਿਆ। ਤੇ ਜਿਹੜਾ ਇੱਧਰ ਲਾਇਆ, ਇੱਧਰ ਵੀ ਜਿਹੜੇ ਪੱਠੇ ਪੁੱਠੇ ਮਾੜੇ ਮੋਟੇ ਲੋਕਾਂ ਦੇ ਉਹ ਵੀ ਖਤਮ ਹੋ ਗਏ ਨੇ। ਤੇ ਪਿੰਡ ਹੈਗੇ ਨੇ ਜੀ ਕੋਈ ਸੱਤ ਅੱਠ, ਦੋ ਪਿੰਡ ਪਠਾਨਕੋਟ ਦੇ ਆ, ਕੋਈ ਚਾਰ ਕੁ ਦੀਨਾਨਗਰ ਬਲਾਕ ਦੇ ਆ।
ਉਹ ਫਿਰ ਲੋਕ
ਇੱਧਰ ਹੋ ਜਾ ਭਰਾ। ਉਹ ਲੋਕ ਬਸ ਉਹ ਪਾਰ ਹੀ ਨੇ, ਇੱਧਰ ਵਾਲੇ ਇੱਧਰ ਤੇ ਉੱਧਰ ਵਾਲੇ ਉੱਧਰ। ਕੋਈ ਸਿਸਟਮ ਨਹੀਂ ਬਿਲਕੁਲ, ਮਤਲਬ ਕਨੈਕਸ਼ਨ ਟੁੱਟੇ ਦਾ ਹਲੇ।
ਬਾਈ ਚਾਂਸ ਕੋਈ ਉਧਰ ਕੋਈ ਅਬੀ ਨਬੀ ਹੁੰਦੀ ਹੈ ਜਾਂ ਕੋਈ ਬਿਮਾਰ ਬੰਦਾ ਹੁੰਦਾ,
ਉਹ ਤੇ ਫਿਰ ਪ੍ਰਸ਼ਾਸਨ ਹੀ ਦੇਖ ਸਕਦਾ, ਆਮ ਲੋਕੀ ਅਸੀਂ ਕੀ ਕਹਿ ਸਕਦੇ ਹਾਂ ਵੀ ਕਿਸ ਤਰ੍ਹਾਂ ਮਤਲਬ ਕਰ ਸਕਦੇ ਹਾਂ। ਉਹ ਪ੍ਰਸ਼ਾਸਨ ਦੇਖ ਸਕਦਾ ਵੀ ਉਹਨਾਂ ਨੂੰ ਕਿਸ ਤਰ੍ਹਾਂ ਮਤਲਬ ਇੱਧਰ ਲਿਆਉਣਾ, ਜਾਂ ਐਮਰਜੈਂਸੀ ਵਿੱਚ ਉਹਨਾਂ ਨੂੰ ਜਾਂ ਕੋਈ ਹੈਲਥ ਦੀ ਕੋਈ ਲੋੜ ਪੈਂਦੀ ਹੈ। ਚਲੋ ਉੱਧਰ ਪਾਰ ਵੈਸੇ ਡਿਸਪੈਂਸਰੀ ਵੀ ਹੈਗੀਆਂ, ਠੀਕ ਆ ਨੀ, ਉਹ ਤੇ ਪ੍ਰਸ਼ਾਸਨ ਦਾ ਉੱਧਰ ਵੀ ਸਿਸਟਮ ਪੂਰਾ ਰੱਖਿਆ ਹੋਇਆ,
ਫਿਲਹਾਲ ਹੁਣ ਉਹਨਾਂ ਦਾ ਸੰਪਰਕ ਇੱਧਰ ਨਾਲੋਂ ਟੁੱਟ।
ਇਹ ਇੱਧਰੋਂ ਟੁੱਟਿਆ ਹੋਇਆ ਪੂਰਾ।
ਜੇ ਇੱਧਰ ਪਾਣੀ ਦੀ ਗੱਲ ਜਿਹੜੀ, ਕਿੰਨਾ ਕੁ ਪਾਣੀ ਚੜ੍ਹ ਗਿਆ, ਕਿੰਨੀ ਕੁ ਫਸਲ ਦਾ ਜਿਹੜਾ ਨੁਕਸਾਨ ਹੋ ਚੁੱਕਿਆ ਹੁਣ ਤੱਕ?
ਨਹੀਂ ਹੁਣ ਦੇਖੋ, ਇਹ ਤਾਂ ਲੱਗ ਸਕੇ ਕੋਈ ਹੈ ਹੀ ਹੈ, ਕੋਈ ਦਸ ਵੀਹ ਕਿੱਲੇ ਦਾ ਨੁਕਸਾਨ ਤੇ ਹੈ ਹੀ ਹੈ ਇੱਧਰਲੇ ਪਾਸੇ, ਪਾਰਲੇ ਪਾਸੇ ਵੀ।
ਪਰ ਜਿਹੜੇ ਅਲੱਗ ਅਲੱਗ ਡੇਰੇ ਰਹਿੰਦੇ ਸੀ, ਉਹ ਪੁਲਿਸ ਨੇ ਜਾਂ ਪ੍ਰਸ਼ਾਸਨ ਨੇ ਉਠਾਤੇ ਨੇ?
ਉਹ ਉਹਦੀ ਤਿਆਰੀ ਪੂਰੀ, ਉਹਨਾਂ ਨੇ ਰੇੜੇ ਲੱਦੇ ਦੇ ਆ। ਉਹਦੇ ਪੁਲਿਸ ਨੇ ਹੁਣ ਕਿਹਾ ਤਾਂ ਵੀ ਆਪਣਾ ਬੰਦੋਬਸਤ ਕਰੋ, ਅੱਗੇ ਪਿੱਛੇ ਹੋ ਜਾਓ, ਜਾਂ ਕਿਤੇ ਸਕੂਲਾਂ ਸਕਾਲਾਂ ਵਿੱਚ ਭੇਜਣਗੇ। ਉਹਦੇ ਪ੍ਰਸ਼ਾਸਨ ਆਪਣਾ ਕੰਮ ਕਰ ਰਿਹਾ।
ਕੋਈ ਪ੍ਰਸ਼ਾਸਨ ਦੇ ਵੱਲੋਂ ਕੋਈ ਮਦਦ ਆਉਂਦੀ ਤੁਹਾਨੂੰ ਇੱਥੋਂ ਕੋਈ?
ਨਹੀਂ ਮੈਂ ਦੇਖੋ, ਪ੍ਰਸ਼ਾਸਨ ਨੇ ਇਹੋ ਵੀ ਆ ਕੇ ਉਹ ਕਹਿ ਰਿਹਾ ਵੀ ਅੱਗੇ ਪਿੱਛੇ ਹੋ ਜਾਓ, ਉਹ ਤੇ ਆਪਣਾ ਜੋ ਵੀ ਕੰਮ ਹੁੰਦਾ ਪੂਰਾ ਕਰ ਰਿਹਾ। ਹੁਣ ਗੁੱਜਰਾਂ ਨੂੰ ਇਸੇ ਕਰਕੇ ਉਹਨੇ ਕਹਿ ਤਾ ਵੀ ਸਕੂਲੇ ਚੱਲ ਜਾਓ, ਜਾਂ ਕਿਤੇ ਪਿੱਛੇ ਜਿਹੜੀ ਸਰਕਾਰੀ ਜਗ੍ਹਾ ਕੋਈ ਵੀ ਉਹਨਾਂ ਨੇ ਸਿਸਟਮ ਬਣਾਇਆ ਦਾ ਹੋਏਗਾ, ਉਹਨਾਂ ਨੇ ਉੱਥੇ ਭੇਜ ਦੇਣਾ, ਜਾਂ ਕਿਸੇ ਦਾ ਡੰਗਰ ਹੈ ਕੋਈ, ਜਾਂ ਕਿਸੇ ਦਾ ਨੁਕਸਾਨ ਨਾ ਹੋਵੇ, ਠੀਕ ਹੈ ਨੀ। ਤੇ ਉਹਨਾਂ ਨੂੰ ਤੇ ਇਹੋ ਹੀ ਹੁੰਦਾ ਵੀ ਜੇ ਪਾਣੀ ਇੱਕਦਮ ਜ਼ਿਆਦਾ ਆ ਜੇ ਤੇ ਫਿਰ ਉਸ ਟਾਈਮ ਡੰਗਰ ਡੁੰਗਰ ਕੱਢਣੇ ਜਿਹੜੇ ਆ ਉਹ ਮੁਸ਼ਕਲ ਹੋ ਜਾਂਦੇ ਆ, ਠੀਕ ਹੈ ਨੀ।
ਬਾਈ ਚਾਂਸ ਪਾਣੀ ਵੱਧਦਾ ਹੈ ਜਾਂ ਬਰਸਾਤ ਆਉਂਦੀ ਹੈ ਤੇ ਫਿਰ ਕਿੰਨਾ ਕੁ ਨੁਕਸਾਨ ਹੁੰਦਾ, ਜਿਹੜਾ ਖਤਰਾ ਕਿੱਥੋਂ ਕੁ ਤੱਕ ਪਾਣੀ ਜਿਹੜਾ ਚੱਲ ਜਾਂਦਾ ਜੀ?
ਤੇ ਨੁਕਸਾਨ ਜੀ ਇਹ ਆਪਣਾ ਮਕੋੜਾ ਪਿੰਡ ਹੈ, ਚੱਕ ਹੈ, ਇਹ ਪੂਰਾ ਜਿਹੜਾ ਮਤਲਬ ਜੇ ਬਹੁਤਾ ਪਾਣੀ ਆ ਜਾਏ ਤੇ ਪੂਰਾ ਆਪਣੇ ਡੁੱਬ ਸਕਦਾ। ਪੰਜ ਪੰਜ ਛੇ ਛੇ ਫੁੱਟ ਪਾਣੀ ਜਿਹੜਾ ਗਲੀਆਂ ਦੇ ਵਿੱਚ ਵੀ ਹੁੰਦਾ।
ਪਹਿਲਾਂ ਵੀ ਜਿਹੜਾ ਇੱਥੋਂ ਤੱਕ ਪਾਣੀ ਪਹੁੰਚਿਆ?
ਅਠਾਸੀ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਆਇਆ ਸੀ, ਔਰ ਇਹ ਪਿੰਡ ਜਿਹੜੇ ਮਕੋੜਾ ਚੱਕ ਪੂਰਾ ਹਲੇ ਮਤਲਬ ਡੁੱਬਿਆ ਹੋਇਆ। ਝੂਠ ਤਾਂ ਨਹੀਂ ਕਹਿਣਾ ਮੈਂ? ਹਾਂ ਬਿਲਾ ਜੀ, ਹੰਗੂਰਾ।